ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਇਸ ਵੀਡੀਓ ਦੇ ਵਿੱਚ ਮੈਂ ਜਿਹੜੀ ਅੱਜ ਗੱਲ ਤੁਹਾਡੇ ਸਾਹਮਣੇ ਕਰਨੀ ਆ, ਉਹ ਗੱਲ ਤੁਸੀਂ ਪਹਿਲਾਂ ਵੀਡੀਓ ਦੇਖੋ ਜਨਾਬ ਹੰਸ ਰਾਜ ਹੰਸ ਹੋਣਾਂ ਦੀ।
ਕਦੀ ਨਿਰਾ ਹੀ ਡੇਰਿਆਂ ਮਗਰ ਪੈ ਜਾਣਾ, ਉਹ ਡੇਰੇ ਅੱਜ ਨਹੀਂ ਬਣੇ, ਜਦੋਂ ਤੋਂ ਦੁਨੀਆ ਬਣੀ ਉਦੋਂ ਦੇ ਆ ਡੇਰੇ। ਕੋਈ ਹਿਸਟਰੀ ਨੂੰ ਟਰੇਸ ਕਰੋ, ਕੋਈ ਪੜ੍ਹੋ, ਕੋਈ ਕਰੋ। ਹਾਂ, ਗਲਤ ਕੰਮ ਕਿਸੇ ਵੀ ਧਾਰਮਿਕ ਸਥਾਨ ਤੇ ਹੋ ਰਿਹਾ, ਇਕੱਲੇ ਡੇਰੇ ਤੇ ਨਹੀਂ, ਉਹ ਗਲਤ ਹੈ। ਫਕੀਰ ਤੇ ਇੱਥੇ ਤੱਕ ਕਹਿੰਦੇ ਆ, ਜਿੱਥੇ ਗੱਲਾ ਉੱਥੇ ਨਹੀਂ ਅੱਲਾ, ਜਿੱਥੇ ਰੌਲਾ ਉੱਥੇ ਨਹੀਂ ਮੌਲਾ। ਦੱਸੋ ਮੈਨੂੰ ਕਿੱਥੇ ਨਹੀਂ ਗੱਲਾ? ਅੱਜ ਚੱਕ ਦਿਓ ਗੱਲਾ, ਗੱਲਾ ਚੱਕ ਦਿਓ, ਜਿੱਥੇ ਮਾਇਆ ਲਿਖ ਕੇ ਰੱਖ ਦਿਓ, ਜਿੱਥੇ ਮਾਇਆ ਨਹੀਂ ਮੱਥਾ ਟੇਕਿਆ ਜਾਊਗਾ। ਤੁਸੀਂ ਪ੍ਰਧਾਨ ਬਣਾਉਣ ਨੂੰ ਤਰਸੋਗੇ, ਮਿੰਨਤਾਂ ਕਰੋਗੇ, ਕਿਸੇ ਨੇ ਬਣਨਾ ਨਹੀਂ। ਯਾਰ ਸੱਚ ਬੋਲੋ, ਸੱਚ ਬੋਲੋ। ਡੇਰਿਆਂ ਤੇ ਕੀ ਆ, ਉਦੋਂ ਹੀ ਜਿੰਨਾ ਕੁ ਕਰਦੇ ਓਨਾ ਹੀ ਉਡਾ ਦਿੰਦੇ ਆ, ਫਿਨਿਸ਼, ਖਾਲੀ ਜੇਬਾਂ ਫਕੀਰ ਦੀਆਂ ਵੀ, ਸੰਗਤ ਦੀਆਂ ਵੀ।
ਤੁਸੀਂ ਵੀਡੀਓ ਦੇਖੀ, ਉਸ ਵੀਡੀਓ ਦੇ ਵਿੱਚ ਜਿਹੜੀਆਂ ਵੀ ਗੱਲਾਂ ਕੀਤੀਆਂ ਨੇ, ਮੈਨੂੰ ਲੱਗਦਾ ਗੱਲਾਂ ਬਿਲਕੁਲ ਸਹੀ ਨੇ। ਫਕੀਰਾਂ ਬਾਰੇ ਇਹਦੇ ਵਿੱਚ ਗੱਲ ਕੀਤੀ ਹੈ ਕਿ ਜਿਹੜੇ ਫਕੀਰਾਂ ਨੂੰ ਬੋਲੀ ਜਾਂਦੇ ਆ, ਬੋਲੀ ਜਾਂਦੇ ਆ, ਬੋਲੀ ਜਾਂਦੇ ਆ, ਉਹ ਇਹਨਾਂ ਗੱਲਾਂ ਦਾ ਵੀ ਧਿਆਨ ਰੱਖੋ ਜਿਹੜੀਆਂ ਇਹਨਾਂ ਨੇ ਕਹੀਆਂ ਨੇ। ਤੁਹਾਨੂੰ ਕੀ ਲੱਗਦਾ, ਤੁਸੀਂ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਜ਼ਰੂਰ ਜੋ ਵੀ ਲੱਗਦਾ ਤੁਹਾਨੂੰ ਇਸ ਗੱਲਾਂ ਦਾ ਜਵਾਬ, ਉਹ ਮੈਨੂੰ ਜ਼ਰੂਰ ਦੱਸਿਓ ਕਮੈਂਟਸ ਵਿੱਚ। ਆਪਣੀ ਆਪਣੀ ਜੋ ਵੀ ਤੁਹਾਡੀ ਥਿੰਕਿੰਗ ਆ, ਉਹ ਜ਼ਰੂਰ ਕਮੈਂਟਸ ਵਿੱਚ ਕਰਿਓ ਤੇ ਜਿਨ੍ਹਾਂ ਨੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰੋ। jai sai ji ਦੀ।